ਦੇਖੋ ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ ਉੱਤੇ ਅਟੈਕ ਕੀਤਾ ਜਾਂਦਾ ਹੈ ਉਦੋਂ 39 ਨੰਬਰ ਇੱਕ ਐਫਆਈਆ ਰਜਿਸਟਰ ਹੁੰਦੀ ਹੈ ਇਹ ਜਿਹੜੇ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ ਹਲੇ ਤੱਕ ਇਹਨਾਂ ਦੀ ਉਸ ਤੇ ਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਅੱਗੇ ਵਧਾ ਰਹੇ ਹਾਂ ਅਜਰੀ ਡੇਟ ਦੇ ਵਿੱਚ ਸਿਰਫ 7 ਜਨੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮਕਦਮੇ ਵਿੱਚ ਅਰੈਸਟ ਕਰ ਰਹੇ ਹਾਂ ਜੀ ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੋਟੇ ਬਧਾਵਾਗੇ ਸਿਰਫ 7 ਬੰਦੇ ਆ ਜੀ ਉਹਨਾਂ ਦੇ ਨਾਮ ਹੈ ਜੀ ਬਸੰਤ ਸਿੰਘ ਭਗਵਨ ਸਿੰਘ ਬਾਜੇਖਾਨਾ ਗੁਰਮੀਤ ਸਿੰਘ ਬੁੱਕਣਵਾਲ ਸਰਬਜੀਤ ਕਲਸੀ ਦਰਜੀਤ ਕਲਸੀ ਗੁਰਿੰਦਰਪਾਲ ਸਿੰਘ ਗੁਰਿਓਜਲਾ ਹਰਜੀਤ ਸਿੰਘ ਏਲਸ ਚਾਚਾ ਤੇ ਕਲਵੰਤ ਰੋਕੇ ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪ ਦੀ ਉਸ ਕੇਸ ਇਹਨਾਂ ਨੂੰ ਬੁਟਾਇਆ ਸੀ ਅ ਅਰੈਸਟ ਕਰਾਂਗੇ ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਗੇ ਤਾਂ ਪੁਲਿਸ ਕਿੱਥੇ ਜਾਏਗਾ ਨਾਲ ਉਹਦੇ ਦੀ ਤਫਤੀਸ਼ ਵਾਲੀ ਪੁਲਿਸ ਨੂੰ ਕਰ ਸਕੀ ਹਾਂਜੀ ਪੁਲਿਸਟੀ ਮਾਜਾ ਸਰ ਅਮਰਿਤਪਾਲ ਵੀ ਕੋਈ ਮੇਨ ਹੈ ਕਿੰਸ ਅਮਰਿਤਪਾਲ ਹਨ ਕੀ ਸੁਣੂਆਂ ਦਾ ਨਹੀਂ ਮੈਂ ਹਲੇ ਕੁਛ ਨਹੀਂ ਕਹੂੰਗਾ ਜੀ ਉਹਦੇ ਬਾਰੇ ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ ਮੈਂ ਸਿਰਫ ਤੁਹਾਨੂੰ ਇਹ ਇਸ ਵੇਲੇ ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫ਼ਤੀਸ਼ ਹੋਊਗੀ ਜੋ ਕੁਛ ਵੀ ਸਾਨੂੰ ਤਫ਼ਤੀਸ਼ ਲੜਿੰਦਾ ਹੋਊਗਾ ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ ਜੋ ਪ੍ਰੈਜ਼ੈਂਟਲੀ ਆ ਅੱਜ ਦੇ ਤਰੀਕੇ ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਉਹਨਾਂ ਦੇ ਨਾਮ ਦੱਸ ਦਰਾਂ ਬਸੰਤ ਸਿੰਘ ਭਗਵਾਨ ਸਿੰਘ ਬਾਜੇਕੇ ਗੁਰਮੀਤ ਸਿੰਘ ਬੁੱਕਨਵਾਲ ਸਰਪਜੀਤ ਸਿੰਘ ਕਲਸੀ ਗੁਰਿੰਦਰਪਾਲ ਸਿੰਘ ਗੁਰੀ ਔਜਲਾ ਹਰਜੀਤ ਸਿੰਘ ਔਰ ਕਲਵੰਤ ਰੌਕੇਤ ਕਲੌਨ ਸਿੰਘ ਢਾਲੀਵਾਲ ਸਰ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਜੀ ਪੂਰੀ ਪ੍ਰੋਸੀਡਿੰਗ ਹਾਂਜੀ ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬੰਦੀ ਹੈ ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ ਚ ਵੱਖ-ਵੱਖ ਮੁਕਦਮੇ ਆ ਹਰੇਕ ਜਿੱਥੇ-ਜਿੱਥੇ ਵੀ ਲੜਿੰਦਾ ਹੈ ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ। ਉਹ ਵੀ ਬਿਹਾਰ ਦੀ ਗੱਲ ਨਾਲ ਕੋਰਟ ਪੇਜ ਹਾਂਜੀ ਜਨਾਲਾ ਕੋਰਟ ਪੇਜ ਤੇ ਜਾਏਗਾ। ਹਾਂਜੀ ਜਨਾਲਾ ਕੋਰਟ ਦੇ ਵਿੱਚ ਹੀ ਸ੍ਰੀ ਕਮਲ ਨੇ ਕਿ ਐਨਐਸਏ ਹਟਾ ਦਿੱਤੀ ਉਹ ਪਲੇਅਰ ਹਾਂਜੀ ਐਨਐਸਏ ਜਿਵੇਂ ਕਹਿ ਦਿੱਤਾ ਕਿ ਪਲੇਅਰ ਇਨਪ੍ਰੋਫ ਹਟਾ ਦਿੱਤੀ ਗਈ ਐਨਐਸਏ ਇਹਨਾਂ ਤੇ ਖਤਮ ਹੋ ਗਈ ਹੈ ਜੀ। ਹਾਂ ਕੁਝ ਤੇ ਕੱਲ ਖਤਮ ਹੋ ਰਹੀ ਆ ਕੁਝ ਤੇ ਪਰਸੋ ਖਤਮ ਹੋ ਰਹੀ ਆ ਕੁਝ ਤੇ ਅ ਅੱਗੇ ਖਤਮ ਹੋ ਰਹੀ ਆ ਜੀ ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ ਜੋੜੇ ਖਤਮ ਹੋ ਗਿਆ ਫੇਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਿਆ ਕਿਹੜੇ ਕਿਹੜੇ ਕੇਸ ਜੁਬੰਦਲੇ ਜੀ ਸਾਰੇ ਆ ਡਿਬਰੂਗੜਾ ਜੀ ਕੱਲ ਕੋਰਟ ਤੇ ਪੇਸ਼ ਕੀਤਾ ਜਾਏਗਾ ਹਾਂਜੀ ਕੱਲ ਕਿੱਥੇ ਜਾਏਗਾ ਨਹੀਂ ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ ਟ੍ਰਾਂਜ਼ਿਟ ਮੰਡ ਆ ਦੂਰੋਂ ਆਉਣਾ ਤੇ ਉਹਦੇ ਚ ਕੀਤਾ ਜਾਊਗਾ